ਮਹਿਜ 13 ਸਾਲ ਦੀ ਉਮਰ ਤੇ ਹਰ ਪਾਸੇ ਚਰਚੇ। ਮੈਦਾਨ 'ਚ ਉਤਰਦਿਆਂ ਹੀ ਹੁੰਦੀ ਹੈ ਜ਼ਬਰਦਸਤ ਹੂਟਿੰਗ। ਆਉਣ ਵਾਲੇ ਸਮੇਂ 'ਚ ਪੰਜਾਬ ਅਤੇ ਦੇਸ਼ ਦਾ ਨਾਂ ਰੋਸ਼ਨ ਕਰੇਗੀ ਇਹ ਕ੍ਰਿਕਟ ਖਿਡਾਰਨ। ਗੱਲ ਕਰ ਰਹੇ ਹਾਂ 13 ਸਾਲ ਦੀ ਕ੍ਰਿਕਟ ਖਿਡਾਰਨ ਗੁਰਸਾਖੀ ਦੀ, ਜੋ ਛੋਟੀ ਉਮਰ ਦੇ ਵਿੱਚ ਹੀ ਵੱਡੇ ਸੁਪਨੇ ਲੈ ਕੇ ਨਿਕਲੀ ਹੈ। ਬਚਪਨ ਤੋਂ ਹੀ ਘਰ 'ਚ ਖੇਡਦੀ ਸੀ ਕ੍ਰਿਕਟ, ਹੁਣ ਜਗਤ 'ਚ ਨੇ ਖੂਬ ਚਰਚੇ। ਬਣੀ ਹੈ ਪੰਜਾਬ ਦੇ ਸਭ ਤੋਂ ਵੱਧ ਰਨ ਬਣਾਉਣ ਵਾਲੀ ਖਿਡਾਰੀ। ਇੱਥੋਂ ਤੱਕ ਕਿ ਆਪਣੇ ਤੋਂ ਵੱਧ ਉਮਰ ਦੇ ਖਿਡਾਰੀਆਂ ਦਾ ਵੀ ਡਟ ਕੇ ਕਰਦੀ ਹੈ ਮੁਕਾਬਲਾ। ਡੇ ਨਾਈਟ ਜੰਮ ਕੇ ਹੁੰਦੀ ਹੈ ਪ੍ਰੈਕਟਿਸ। ਕੈਂਪ 'ਚ ਵੀ ਹੋ ਚੁੱਕੀ ਹੈ ਸਿਲੈਕਸ਼ਨ। ਕਿਵੇਂ ਕੀਤੀਆਂ ਨੇ ਇੰਨੀਆਂ ਮਿਹਨਤਾਂ ਤੇ ਕੀ ਨੇ ਸੁਪਨੇ, ਆਓ ਸੁਣਦੇ ਹਾਂ ਪੰਜਾਬੀ ਧੀ ਗੁਰਸਾਖੀ ਦੀ ਜ਼ੁਬਾਨੀ।
ਵੀ ਸਭ ਤੋਂ ਵੱਧ ਰਨ ਕਹਿੰਦੇ ਤੁਹਾਡੇ ਨਾਂ ਤੇ ਪੰਜਾਬ ਵਿੱਚ, ਛੋਟੀ ਜਿਹੀ ਉਮਰ 'ਚ ਅਚੀਵਮੈਂਟ ਕਿਵੇਂ ਲੱਗਦੀ ਹੈ?
ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਿਹਨਤ ਦਾ ਫਲ ਮਿਲਦਾ ਹੁੰਦਾ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਸਕੋਰ ਕਰਕੇ। ਤੁਹਾਡੇ ਆਪ ਨੂੰ ਵੀ ਸੈਟਿਸਫੈਕਸ਼ਨ ਹੁੰਦੀ ਹੈ ਕਿ ਹਾਂਜੀ, ਇੱਕ ਗਰਾਊਂਡ 'ਚ ਆਉਣ ਦਾ ਕੋਈ ਤਾਂ ਫਾਇਦਾ ਹੋਇਆ। ਇੰਡੀਆ ਖੇਡਣਾ ਬਸ, ਇੰਡੀਆ ਵਾਸਤੇ, ਇੰਡੀਆ ਲੀਡ ਕਰਨੀ ਹੈ, ਇੰਡੀਆ ਵਾਸਤੇ ਰਨ ਸਕੋਰ ਕਰਨੇ ਹੈ ਅਤੇ ਇੰਡੀਆ ਦੇ ਵੀ ਟੋਪ ਸਕੋਰਰ ਵਿੱਚ ਆਉਣਾ, ਇਹੀ ਏਮ ਆ ਬਸ। 3 ਵਜੇ ਸਕੂਲ ਤੋਂ ਆਉਂਦੇ ਹਾਂ, 3-4 ਵਜੇ ਇੱਥੇ ਆ ਕੇ 7 ਵਜੇ ਚੱਲ ਜਾਈਦਾ, ਫਿਰ ਜਾ ਕੇ ਸਕੂਲ ਦਾ ਕੰਮ ਕਰਨਾ।
ਵਰਲਡ ਕੱਪ ਵੂਮਨਸ 2025, ਜਿਸ ਵਿੱਚ ਭਾਰਤ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ, ਭਾਰਤ ਦੀਆਂ ਲੜਕੀਆਂ ਨੇ ਕਮਾਲ ਕਰ ਵਿਖਾਇਆ। ਪਰ ਇਸ ਸਭ ਦੇ ਵਿਚਕਾਰ ਇੱਕ ਲੜਕੀ ਜਿਹੜੀ ਹੈਗੀ ਹੈ, ਜੋ ਕਿ ਇਸ ਵਕਤ ਅਸੀਂ ਮੌਜੂਦ ਹਾਂ, ਸ਼੍ਰੀ ਮੁਕਤਸਰ ਸਾਹਿਬ ਵਿੱਚ ਅਸੀਂ ਮੌਜੂਦ ਹਾਂ, ਜਿੱਥੋਂ ਦੀ ਇਹ ਬੇਟੀ ਰਹਿਣ ਵਾਲੀ ਹੈ ਅਤੇ ਇਸ ਵਕਤ ਗੱਲ ਕੀਤੀ ਜਾਵੇ ਤਾਂ ਗੁਰਸਾਖੀ ਇਸ ਦਾ ਨਾਮ ਹੈ। ਇਸ ਵਕਤ ਤੁਸੀਂ ਵੇਖ ਸਕਦੇ ਹੋ ਪਿੱਚ ਤੇ ਖੜੀ ਹੈ ਅਤੇ ਕਹਿੰਦੇ ਕਿ ਸਰਕਾਰੀ ਤੌਰ ਤੇ ਜਿਹੜੇ ਆંકੜੇ ਨੇ ਉਹਨਾਂ ਦੇ ਵਿੱਚ ਪੰਜਾਬ ਦੀ ਸਭ ਤੋਂ ਵੱਧ ਰਨ ਬਣਾਉਣ ਵਾਲੀ ਇਹ ਬੱਚੀ ਹੈਗੀ ਹੈ। ਗੁਰਸਾਖੀ ਇਸ ਦਾ ਨਾਮ ਹੈ ਤੇ ਬਾਕਮਾਲ ਖੇਡਦੀ ਹੈ। ਗੱਲਬਾਤ ਸਭ ਤੋਂ ਪਹਿਲੇ ਗੁਰਸਾਖੀ ਨਾਲ ਕਰਾਂਗੇ ਆਪਾਂ। ਕੀ ਹਾਲ ਹੈ ਬੇਟਾ?
ਵਧੀਆ ਸਰ।
ਅੱਛਾ, ਪਹਿਲੇ ਆਪਣੇ ਬਾਰੇ ਦੱਸੋ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ, ਕਦੋਂ ਖੇਡਣਾ ਸ਼ੁਰੂ ਹੋਇਆ? ਕਹਿੰਦੇ ਕਿ ਪੂਰੇ ਪੰਜਾਬ 'ਚੋਂ ਸਭ ਤੋਂ ਵੱਧ ਰਨ ਤੁਸੀਂ ਬਣਾਏ ਆ।
ਹਾਂਜੀ ਸਰ। ਸਰ ਮੇਰਾ ਨਾਮ ਗੁਣਸਾਖੀ ਹੈ ਅਤੇ ਮੈਂ 8th class 'ਚ ਹਾਂ ਅਤੇ ਮੈਂ ਖੇਡਣਾ ਸ਼ੁਰੂ ਤੋਂ ਹੀ ਸਟਾਰਟ ਸੀ ਕਿਉਂਕਿ ਪਾਪਾ ਵੀ ਖੇਡਦੇ ਆ, ਬ੍ਰਦਰ ਵੀ ਖੇਡਦੇ ਆ, ਫਿਰ ਸ਼ੁਰੂ ਤੋਂ ਹੀ ਗਰਾਊਂਡ ਹੋਣਾ ਸਟਾਰਟ ਹੈ ਅਤੇ ਆਪਣਾ ਘਰੇ ਵੀ ਸ਼ੁਰੂ ਤੋਂ ਹੀ ਚੱਲਦਾ ਆਪਣੇ ਪਲਾਸਟਿਕ ਬਾਲ, ਪਲਾਸਟਿਕ ਬੈਟ ਨਾਲ। ਪ੍ਰੋਫੈਸ਼ਨਲੀ ਤਾਂ 8 ਸਾਲ ਤੋਂ ਸ਼ੁਰੂ ਹੋਏ ਸੀ ਅਤੇ ਹੁਣ ਤੱਕ ਤਾਂ ਪ੍ਰੋਫੈਸ਼ਨਲੀ ਲੈਦਰ ਨਾਲ ਹੀ ਖੇਡਦੇ ਹਾਂ।
ਅੱਛਾ, ਹੁਣ ਕਿਵੇਂ ਲੱਗਦਾ ਵੀ ਸਭ ਤੋਂ ਵੱਧ ਰਨ ਕਹਿੰਦੇ ਤੁਹਾਡੇ ਨਾਂ ਤੇ ਪੰਜਾਬ ਵਿੱਚ, ਛੋਟੀ ਜਿਹੀ ਉਮਰ 'ਚ ਅਚੀਵਮੈਂਟ ਕਿਵੇਂ ਲੱਗਦੀ ਹੈ?
ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਿਹਨਤ ਦਾ ਫਲ ਮਿਲਦਾ ਹੁੰਦਾ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਸਕੋਰ ਕਰਕੇ। ਤੁਹਾਡੇ ਆਪ ਨੂੰ ਵੀ ਸੈਟਿਸਫੈਕਸ਼ਨ ਹੁੰਦੀ ਹੈ ਕਿ ਹਾਂਜੀ, ਇੱਕ ਗਰਾਊਂਡ 'ਚ ਆਉਣ ਦਾ ਕੋਈ ਤਾਂ ਫਾਇਦਾ ਹੋਇਆ। ਹਾਂਜੀ।
ਅੱਛਾ, ਕੀ ਏਮ ਕੀ ਰੱਖਿਆ ਜ਼ਿੰਦਗੀ ਦਾ?
ਇੰਡੀਆ ਖੇਡਣਾ ਬਸ, ਇੰਡੀਆ ਵਾਸਤੇ, ਇੰਡੀਆ ਲੀਡ ਕਰਨੀ ਹੈ, ਇੰਡੀਆ ਵਾਸਤੇ ਰਨ ਸਕੋਰ ਕਰਨੇ ਹੈ ਅਤੇ ਇੰਡੀਆ ਦੇ ਵੀ ਟੋਪ ਸਕੋਰਰ ਵਿੱਚ ਆਉਣਾ, ਇਹੀ ਏਮ ਆ ਬਸ।
ਅੱਛਾ, ਹੁਣ ਜੋ ਲੇਟੈਸਟ ਤੁਹਾਡੀ ਪਰਫਾਰਮੈਂਸ ਜਿਹੜੀ ਹੋ ਕੇ ਹਟੀ ਹੈ, ਰਨ ਜਿਵੇਂ ਤੁਹਾਡੇ ਸਭ ਤੋਂ ਵੱਧ ਬਣੇ ਹੈ, ਤਾਂ ਇਹਨਾਂ ਮੈਚਾਂ ਦੌਰਾਨ ਵਿਕਟਾਂ ਵੀ ਕਹਿੰਦੇ ਬਹੁਤ ਲਈਆਂ ਤੁਸੀਂ।
ਹਾਂਜੀ, 8 ਵਿਕਟਾਂ ਸੀਗੀਆਂ ਜੀ ਮੇਰੀਆਂ। ਪਹਿਲੇ ਮੈਚ 3, ਦੂਸਰੇ ਮੈਚ 3, ਫਿਰ ਅਗਲੇ ਦੋਵਾਂ ਵਿੱਚ 2 ਸੀਗੀਆਂ ਜੀ। 8 ਵਿਕਟਾਂ ਸੀਗੀਆਂ ਅਤੇ ਉਹਦਾ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਰਨ ਵੀ ਬਣਾ ਰਹੇ ਹੋ ਤੁਸੀਂ, ਵਿਕਟਾਂ ਵੀ ਤੁਸੀਂ ਲੈ ਰਹੇ ਹੋ, ਅਤੇ ਇਹ ਬਹੁਤ ਖੁਸ਼ੀ ਹੁੰਦੀ ਹੈ ਆਪਾਂ ਨੂੰ ਕਿ ਆਪਾਂ ਸਾਰੀਆਂ ਵਿਕਟਾਂ ਲਿੱਤੀਆਂ ਅਤੇ ਆਪਾਂ ਹੀ ਸਾਰੇ ਰਨ ਸਕੋਰ ਕੀਤੇ। ਹਾਂਜੀ।
ਅੱਛਾ, ਬਹੁਤ ਸਾਰੇ ਬੱਚੇ ਸੋਚਦੇ ਨੇ ਕਿ ਅਸੀਂ ਕ੍ਰਿਕਟ ਖੇਡੀਏ, ਅਸੀਂ ਕ੍ਰਿਕਟ 'ਚ ਜਾਈਏ ਅੱਗੇ। ਕਿਹੜੀ ਗੱਲਾਂ ਧਿਆਨ ਰੱਖਦੇ ਹੋ? ਸ਼ਡਿਊਲ ਕਿਵੇਂ ਦਾ ਰਹਿੰਦਾ ਤੁਹਾਡਾ ਸਾਰਾ?
ਸ਼ਡਿਊਲ ਇਹੀ ਹੈ ਬਸ, ਸੁਬਾਹ ਉੱਠ ਕੇ ਸਕੂਲ ਜਾਈਦਾ,
ਉਹ ਸਾਹਿਬ।
ਸੁਬਾਹ ਉੱਠ ਕੇ ਸਕੂਲ ਜਾਂਦੇ ਹਾਂ, 3 ਵਜੇ ਸਕੂਲ ਤੋਂ ਆਉਂਦੇ ਹਾਂ, 3-4 ਵਜੇ ਇੱਥੇ ਆ ਕੇ 7 ਵਜੇ ਚੱਲ ਜਾਈਦਾ, ਫਿਰ ਜਾ ਕੇ ਸਕੂਲ ਦਾ ਕੰਮ ਕਰਨਾ ਹੁੰਦਾ।
ਅੱਛਾ, ਹੁਣ ਅੱਗੇ ਕੀ ਕਰਨਾ ਫਿਰ? ਹੁਣ ਤਿਆਰੀ ਕਿਵੇਂ ਚੱਲਦੀ ਹੈ? ਕਿਹੜੀ ਏਜ ਵਿੱਚ ਖੇਡ ਰਹੇ ਹੋ, ਕਿਹੜੇ ਕਿਹੜੇ ਵਿੱਚ ਖੇਡ ਚੁੱਕੇ ਹੋ ਤੇ ਅੱਗੇ ਦਾ ਕਿਵੇਂ ਸਰ?
ਮੈਂ ਅੰਡਰ 15, 19 ਅਤੇ 23 ਤਿੰਨੋਂ ਹੀ ਖੇਲੇ ਸੀਗੇ ਅਤੇ ਬਹੁਤ ਵਧੀਆ ਹੁੰਦਾ ਕਿ ਐਕਸਪੀਰੀਅੰਸ ਹੁੰਦਾ ਇੱਕ ਆਪਾਂ ਨੂੰ, ਜਿਹੜਾ ਸੀਨੀਅਰਸ ਨਾਲ ਖੇਲ ਕੇ ਉਹ ਬਹੁਤ ਕੁਛ ਸਿਖਾਉਂਦੇ ਆ ਸਾਨੂੰ। ਅਤੇ ਇੱਥੇ ਵੀ ਮੈਨੂੰ ਬਹੁਤ ਵਧੀਆ ਕੋਚਿਸ ਮਿਲੇ ਆ, ਜਿਹੜੇ ਪਾਪਾ ਸਿਖਾਉਂਦੇ ਆ, ਤਾਊ ਸਿਖਾਉਂਦੇ ਆ, ਬਹੁਤ ਵਧੀਆ ਮਿਲੇ ਆ ਅਤੇ ਆਉਂਦੇ ਰਹਿੰਦੇ ਆ ਸਾਨੂੰ ਸਿਖਾਉਣ ਕੋਈ ਲੋਕ ਵਾਧੂ। ਹਾਂਜੀ।
ਲੱਖੇ ਵਾਲੇ ਦਾ ਨਾਮ ਪੂਰਾ ਮਸ਼ਹੂਰ ਹੋ ਗਿਆ ਵੀ ਕਹਿੰਦੇ ਕਿ ਇੱਥੋਂ ਦੀ ਕੁੜੀ ਹੈਗੀ ਹੈ ਤੇ ਬਹੁਤ ਵਧੀਆ ਖੇਡਦੀ ਹੈ।
ਹਾਂਜੀ, ਲੱਖੇ ਵਾਲੇ ਦਾ ਨਾਂ ਹੀ ਮਸ਼ਹੂਰ ਕਰਨਾ ਜੀ ਉੱਥੇ ਜਰਸੀ।
ਉਹਨਾਂ ਦੇ ਕੋਚ ਸਾਹਿਬ ਨੇ ਸਾਡੇ ਨਾਲ। ਸਰ, ਸਭ ਤੋਂ ਪਹਿਲਾਂ ਮੁਬਾਰਕਾਂ, ਬੱਚੀ ਬੜਾ ਵਧੀਆ ਪਰਫਾਰਮ ਕਰ ਰਹੀ ਹੈ।
ਜੀ ਹਾਂਜੀ, ਬਹੁਤ ਵਧੀਆ ਜੀ, ਮੁਬਾਰਕਾਂ ਤੁਹਾਨੂੰ ਵੀ ਬਹੁਤ ਬਹੁਤ। ਬਹੁਤ ਸੋਹਣਾ ਖੇਡ ਰਹੀ ਹੈ। ਅੰਡਰ 15 ਦਾ ਇਹ ਕੈਂਪ ਵੀ ਲਗਾ ਕੇ ਆਈ ਆ ਪੰਜਾਬ ਲਈ। ਹੁਣ ਸਾਨੂੰ ਉਮੀਦ ਆ ਕਿ ਇਹਦੀ ਚੋਣ ਹੋਊਗੀ ਕਿ ਇਹਨੇ ਜਿਹੜੇ ਡਿਸਟ੍ਰਿਕਟ ਦੇ ਮੈਚਸ ਹੋਏ ਸੀਗੇ, ਉਹਦੇ ਵਿੱਚ ਇਹਨੇ ਪੂਰੇ ਪੰਜਾਬ 'ਚੋਂ ਟੌਪ ਕੀਤਾ, 372 ਦੌੜਾਂ ਬਣਾਈਆਂ ਇਹਨੇ, ਤਾਂ 8 ਵਿਕਟਾਂ ਵੀ ਲਈਆਂ ਇਹਨੇ, ਆਲ ਰਾਊਂਡ ਪਰਫਾਰਮੈਂਸ ਦਿੱਤੀ ਇਹਨੇ, ਪੂਰੇ ਪੰਜਾਬ 'ਚੋਂ ਇਹ ਅਵੱਲ ਆਈ ਆ। ਤਾਂ ਹੁਣ ਇਹਦਾ ਕੈਂਪ 7 ਦਿਨਾਂ ਦਾ ਲੱਗਿਆ ਸੀ ਪਟਿਆਲਾ ਵਿੱਚ, ਉੱਥੇ ਲਾ ਕੇ ਆਏ ਆ। ਮੈਡਮ ਬਲਜੀਤ ਕੌਰ ਜੌਲ ਇਹਨਾਂ ਦੇ ਕੋਚ ਆ, ਉਹਨਾਂ ਨੇ ਇਹਨਾਂ ਦਾ ਕੈਂਪ ਲਗਾਇਆ ਸੀਗਾ। ਬਹੁਤ ਹੀ ਵਧੀਆ ਨੇ ਕੋਚ ਸਾਹਿਬ ਵੀ। ਤਾਂ ਸਾਨੂੰ ਉਮੀਦ ਆ ਕਿ ਇਹ ਅੱਗੇ ਟੀਮ 'ਚ ਵੀ ਸਿਲੈਕਟ ਹੋਊਗੀ ਤੇ ਪੰਜਾਬ 'ਚ ਪੰਜਾਬ ਦਾ ਨਾਂ ਵੀ ਰੋਸ਼ਨ ਕਰੂਗੀ ਤੇ ਆਪਦੇ ਪਿੰਡ ਦਾ ਵੀ ਨਾਂ ਰੋਸ਼ਨ ਕਰੂਗੀ।
ਅੱਛਾ, ਇਹ ਕਿਵੇਂ ਲੱਗਿਆ ਜਦੋਂ ਕਿ ਪਤਾ ਲੱਗਿਆ ਕਿ ਵੀ ਬੱਚੀ ਦਾ ਨਾਮ ਜਿਹੜਾ ਹੈ ਉਸ ਨਾਮ 'ਚ ਆ ਗਿਆ ਜਿਹੜਾ ਕਿ ਸਭ ਤੋਂ ਵੱਧ ਰਨ ਬਣਾ ਰਹੀ ਹੈ ਬੱਚੀ ਹੈ? ਹੁਣ ਅੱਗੇ ਲੱਗਦਾ ਕਿ ਰਸਤਾ ਸਾਫ਼ ਹੁੰਦਾ ਜਾ ਰਿਹਾ?
ਦੇਖੋ ਜੀ, ਰਸਤਾ ਤਾਂ ਕਿਉਂਕਿ ਇਹ ਜਿਹੜੀ ਕ੍ਰਿਕਟ ਆ, ਇਹ ਇੰਡੀਆ ਦੇ ਵਿੱਚ ਬਹੁਤ ਹੀ ਜਨੂਨੀ ਗੇਮ ਦੇ ਤੌਰ ਤੇ ਖੇਡੇ ਜਾਂਦੇ ਬੱਚੇ, ਜਿਵੇਂ ਬਹੁਤ ਹੀ ਪਾਪੂਲਰ ਗੇਮ ਆ ਤੇ ਕੰਪੀਟੀਸ਼ਨ ਬਹੁਤ ਹੈ ਇਹਦੇ ਵਿੱਚ। ਤਾਂ ਪਰ ਇਹ ਬੱਚੀ ਬਹੁਤ ਹੀ ਹੋਣਹਾਰ ਆ, ਬਹੁਤ ਹੀ ਸੋਹਣਾ ਖੇਡ ਰਹੀ ਹੈ। ਇਹਦੀ ਏਜ ਹਜੇ 13 ਸਾਲ ਦੀ ਹੈ ਇਹ, ਤੇ ਅੰਡਰ 19 ਵੀ ਖੇਡ ਆਈ ਆ ਤੇ 23 ਵੀ ਖੇਡ ਆਈ ਆ ਵੂਮੈਨ। ਤੇ ਹੁਣ ਸਾਨੂੰ ਉਮੀਦ ਆ ਕਿ ਇਹ 15 ਦੇ ਵਿੱਚ ਖੇਡ ਰਹੀ ਆ, ਅੰਡਰ 15 ਦੇ ਵਿੱਚ, ਤਾਂ ਇਹ ਬਹੁਤ ਹੀ ਅੱਗੇ ਜਾਊਗੀ।
ਮੁਕਾਬਲਾ ਤਾਂ ਕਾਫੀ ਜ਼ਿਆਦਾ ਹੁੰਦਾ ਉੱਥੇ, ਕਠਿਨ ਹੈ, ਪਰ ਸਾਨੂੰ ਉਮੀਦ ਹੈ, ਇਹਦੀ ਖੇਡ ਤੇ ਮਾਣ ਹੈ ਸਾਨੂੰ। ਉਹਦੀ ਪ੍ਰੈਕਟਿਸ ਬਹੁਤ ਕਰਵਾਉਣੇ ਆ ਇਹਨੂੰ, ਦਿਨ ਰਾਤ ਇਹ ਮਿਹਨਤ ਕਰਦੀ ਆ, ਮੁੰਡਿਆਂ ਦੇ ਨਾਲ ਹੀ ਇਹਦੇ ਹਰ ਰੋਜ਼ ਇੱਥੇ ਮੈਚ ਹੁੰਦੇ ਆ, ਤਾਂ ਸਾਨੂੰ ਇਹ ਲੱਗਦਾ ਹੀ ਨਹੀਂ ਕਿ ਇਹ ਕੁੜੀ ਖੇਡ ਰਹੀ ਆ। ਤਾਂ ਉਮੀਦ ਆ ਕਿ ਇਹ ਬਹੁਤ ਵਧੀਆ ਖੇਡੂਗੀ ਅੱਗੇ।
ਅੱਛਾ, ਪੰਜਾਬ ਸਰਕਾਰ ਇਹਨਾਂ ਨੂੰ ਵੇਖ ਰਹੀ ਹੋਵੇਗੀ, ਵੱਡੇ ਅਧਿਕਾਰੀ ਵੇਖ ਰਹੇ ਹੋਣੇ, ਬਹੁਤ ਸਾਰੇ ਲੋਕ। ਸਪੋਰਟ ਕਿਸ ਤਰੀਕੇ ਚਾਹੀਦੀ ਹੈ ਬੱਚੇ ਨੂੰ? ਬੱਚੇ ਦੀ ਸਪੋਰਟ ਕਿਵੇਂ ਹੋ ਸਕਦੀ ਹੈ, ਕਿਵੇਂ ਬਾਂਹ ਫੜੀ ਜਾਵੇ ਤਾਂ ਕਿ ਹੋਰ ਵਧੀਆ ਕਰਕੇ ਆਪਣਾ ਪੰਜਾਬ ਦਾ, ਦੇਸ਼ ਦਾ ਨਾਮ ਰੋਸ਼ਨ ਕਰ ਸਕੇ?
ਦੇਖੋ, ਜਿਵੇਂ ਇਹ ਸਰਕਾਰ ਆਈ ਸੀ, ਉਸ ਤੋਂ ਪਹਿਲਾਂ ਸਾਡੇ ਪਿੰਡ 'ਚ ਗਰਾਊਂਡ ਇਹ ਸੀਗਾ ਪਰ ਬਣਿਆ ਹੋਇਆ ਨਹੀਂ ਸੀਗਾ। ਸਾਨੂੰ ਇਹ ਗਰਾਊਂਡ ਸਰਕਾਰ ਵੱਲੋਂ ਬਣਵਾ ਕੇ ਦਿੱਤਾ ਗਿਆ, ਜਿਹਦੇ ਵਿੱਚੋਂ ਇਹ ਸਾਡੇ ਹੋਰ ਵੀ ਬੱਚੇ ਜਿਹੜੇ ਆ ਖੜੇ ਆ, ਇਹ ਵੀ ਸਾਡੇ 7 ਬੱਚੇ ਡਿਸਟ੍ਰਿਕਟ ਖੇਡ ਕੇ ਆਏ ਆ ਇਸ ਵਾਰ। ਅੰਡਰ ਜਿਹੜੇ ਸਕੂਲੀ ਮੈਚ ਹੋਏ ਸੀ, ਉਹਦੇ 'ਚ ਵੀ ਇਹ ਗਰਾਊਂਡ ਮੁਹੱਈਆ ਕਰਾਉਣ ਨਾਲ। ਹਜੇ ਤੱਕ ਸਾਡੇ ਕੋਲੇ ਕੋਚ ਹੈ ਨਹੀਂਗਾ, ਤਾਂ ਪਰ ਅਸੀਂ ਆਪ ਹੀ ਇਹਨਾਂ ਨੂੰ ਜਿੰਨਾ ਕੁ ਦੱਸ ਸਕਦੇ ਹਾਂ, ਜਿੰਨਾ ਕੁ ਸਾਨੂੰ ਪਤਾ ਹੈਗਾ, ਉਹਨਾਂ ਕੁ ਅਸੀਂ ਦੱਸ ਕੇ ਇਹਨਾਂ ਨੂੰ ਪ੍ਰੈਕਟਿਸ ਕਰਵਾ ਰਹੇ ਹਾਂ। ਇਹ ਗਰਾਊਂਡ ਮੁਹੱਈਆ ਕਰਾਉਣ ਨਾਲ ਸਾਡੇ ਮੰਤਰੀ ਆ ਡਾਕਟਰ ਬਲਜੀਤ ਕੌਰ ਜੀ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਇਹ ਗਰਾਊਂਡ ਸਾਡਾ ਬਣ ਕੇ ਤਿਆਰ ਆ, ਬੱਚੇ ਪ੍ਰੈਕਟਿਸ ਕਰਦੇ, ਉਹ ਨੈੱਟ ਲੱਗੇ ਹੋਏ ਆ ਉੱਥੇ, ਨੈੱਟ 'ਚ ਬੱਚੇ ਦਿਨ ਰਾਤ ਪ੍ਰੈਕਟਿਸ ਕਰਦੇ ਆ, ਲਾਈਟਾਂ ਵੀ ਲੱਗੀਆਂ ਹੋਈਆਂ। ਇੱਕ ਇਹ ਗਰਾਊਂਡ ਥੋੜ੍ਹਾ ਛੋਟਾ ਹੋਣ ਕਾਰਨ ਸਾਨੂੰ ਸਰਕਾਰ ਵੱਲੋਂ ਇੱਕ ਅੱਗੇ 1 ਕਿਲੋਮੀਟਰ 4.5 ਕਿੱਲਿਆਂ 'ਚ ਗਰਾਊਂਡ ਹੋਰ ਬਣ ਕੇ ਰੈਡੀ ਆ। ਬਸ 1-2 ਮਹੀਨਿਆਂ 'ਚ ਉੱਥੇ ਮੁਕੰਮਲ ਹੋ ਜਾਊਗਾ ਕੰਮ, ਫਿਰ ਇਹ ਵੱਡਾ ਗਰਾਊਂਡ ਵੀ ਇਹਨਾਂ ਬੱਚਿਆਂ ਲਈ ਖੋਲ੍ਹ ਦਿੱਤਾ ਜਾਊਗਾ।
ਪਿੰਡਾਂ ਵਿੱਚ ਤਾਂ ਕਹਿੰਦੇ ਵੈਸੇ ਗਰਾਊਂਡ ਹੋਣੇ ਔਖੇ ਹੁੰਦੇ ਆ, ਤੁਸੀਂ ਕ੍ਰਿਕਟ ਸਟੇਡੀਅਮ ਚਲਾ ਰਹੇ ਹੋ ਬੜਾ ਸੋਹਣਾ, ਤੇ ਇਹਦੇ ਪਿੱਛੇ ਕੋਈ ਖਾਸ ਗੱਲ ਹੈ ਕਿ ਕ੍ਰਿਕਟ ਨੂੰ ਲੈ ਕੇ ਉਤਸ਼ਾਹ ਕੁਛ ਇੱਥੇ ਲੋਕਾਂ 'ਚ ਜ਼ਿਆਦਾ ਹੈ?
ਦੇਖੋ, ਨਹੀਂ, ਉਤਸ਼ਾਹ ਤਾਂ ਲੋਕਾਂ 'ਚ ਹੈਗਾ ਹੀ ਆ ਥੋੜ੍ਹਾ ਜਿਹਾ। ਬਾਕੀ ਜਿਹੜਾ ਸਾਡਾ ਪਿੰਡ ਆ, ਪਿੰਡ ਤੇ ਮੰਡੀ, ਇੱਥੇ ਸ਼ੁਰੂ ਤੋਂ ਹੀ ਕ੍ਰਿਕਟ ਨਾਲ ਬੱਚਿਆਂ ਦਾ ਲਗਾਓ ਜ਼ਿਆਦਾ ਸੀਗਾ। ਅਸੀਂ ਆਪ ਜਦੋਂ ਕ੍ਰਿਕਟ ਖੇਡਦੇ ਸੀ ਤਾਂ ਸਾਨੂੰ ਗਰਾਊਂਡ ਨਹੀਂ ਮਿਲਦਾ ਸੀ, ਕਦੇ ਉੱਥੇ ਵਿਕਟਾਂ ਲਾ ਕੇ ਖੇਡਦੇ, ਕਦੇ ਉੱਥੇ ਖੇਡਦੇ। ਫਿਰ ਜਦੋਂ ਹੁਣ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਨੂੰ ਇੱਕ ਮੌਕਾ ਮਿਲਿਆ ਕਿ ਅਸੀਂ ਬਈ ਇੱਥੇ ਅਸੀਂ ਕੋਈ ਭੇਦਭਾਵ ਨਹੀਂ ਕੀਤਾ ਕਿਸੇ ਨਾਲ ਵੀ ਕਿਸੇ ਦਾ ਬੱਚਾ ਕੋਈ ਕਿਵੇਂ ਵੀ ਆ, ਅਸੀਂ ਗਰੀਬ ਅਮੀਰ ਸਾਰਿਆਂ ਨੂੰ ਬਰਾਬਰ ਮੌਕਾ ਦਿੱਤਾ। ਇਹ ਜਿੰਨੇ ਵੀ ਸਾਡੇ ਐਸਸੀ ਬੱਚੇ ਵੀ, ਇਹਨਾਂ ਨੂੰ ਵੀ ਅਸੀਂ ਸਮਾਨ ਲੈ ਕੇ ਖੁਦ ਦਿੰਦੇ ਹਾਂ, ਸਾਰਾ ਖਾਣ ਪਾਣ ਤੱਕ ਇਹਨਾਂ ਦਾ, ਇਹਨਾਂ ਨੂੰ ਕਿਤੇ ਲੈ ਕੇ ਜਾਣਾ, ਕੋਈ ਐਂਟਰੀ ਫੀਸ ਭਰਨੀ, ਕੋਈ ਡਰੈਸਾਂ ਲੈ ਕੇ ਦੇਣੀਆਂ, ਸਾਰੀਆਂ ਇਹਨਾਂ ਨੂੰ ਫ੍ਰੀ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ। ਤਾਂ ਸਾਡੇ ਮੰਤਰੀ ਸਾਹਿਬ ਨੇ ਸਾਨੂੰ ਕਾਫੀ ਸਪੋਰਟ ਕੀਤੀ ਆ, ਡਾਕਟਰ ਬਲਜੀਤ ਕੌਰ ਜੀ ਨੇ, ਤੇ ਇਹ ਗਰਾਊਂਡ ਬਣ ਕੇ ਤੁਹਾਡੇ ਸਾਹਮਣੇ ਰੈਡੀ ਆ। ਇੱਕ ਅੱਗੇ ਹੋਰ ਵੱਡਾ ਗਰਾਊਂਡ ਅਸੀਂ ਇਹ ਚਾਹੁੰਦੇ ਆ ਕਿ ਲੱਖੇ ਵਾਲੀ 'ਚ ਕ੍ਰਿਕਟ ਦੀ ਖੇਡ ਨਰਸਰੀ ਪੈਦਾ ਕਰੀਏ ਅਸੀਂ, ਤਾਂ ਸਾਨੂੰ ਸਰਕਾਰ ਵੱਲੋਂ ਕਾਫੀ ਸਹਿਯੋਗ ਮਿਲ ਰਿਹਾ ਤੇ ਆਸ਼ਵਾਸਨ ਵੀ ਮਿਲਿਆ ਵੀ ਇੱਥੇ ਖੇਡ ਨਰਸਰੀ ਸ਼ੁਰੂ ਕੀਤੀ ਜਾਊਗੀ ਸਰਕਾਰ ਵੱਲੋਂ।
ਅੱਛਾ, ਬਿਲਕੁਲ। ਬੱਚੇ ਦੇ ਫਾਦਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦਾ ਲੱਗਿਆ? ਬੇਟੀ ਤੁਹਾਡਾ ਬੜਾ ਵਧੀਆ ਖੇਡ ਰਹੀ ਹੈ ਅਤੇ ਇਸ ਵਕਤ ਰਿਕਾਰਡ ਬਣਾਤਾ, ਕਹਿੰਦੇ ਪੰਜਾਬ ਤੋਂ ਸਭ ਤੋਂ ਵੱਧ ਨੰਬਰ ਜਿਹੜੇ ਨੇ ਇਸ ਬੱਚੀ ਨੇ ਬਣਾਏ ਆ।
ਹਾਂਜੀ, ਬਹੁਤ ਬਹੁਤ ਪਹਿਲਾਂ ਤੁਹਾਡਾ ਸ਼ੁਕਰੀਆ ਜੀ। ਤੇ ਬਣਾਇਆ ਜੀ ਇਹ ਸਾਰਾ ਕੁਝ ਹੀ ਸਾਨੂੰ ਇੱਥੇ ਗਰਾਊਂਡ ਮੁਹੱਈਆ ਹੋਣ ਦੇ ਕਾਰਨ ਹੀ ਹੋਇਆ ਜੀ। ਇਹ ਤੋਂ ਪਹਿਲਾਂ ਸਾਡੇ ਕੋਲ ਗਰਾਊਂਡ ਹੈ ਨਹੀਂ ਸੀਗਾ। ਬਾਈ ਹਰਿਆਂ ਦੀ ਮਿਹਨਤ, ਕੁਝ ਸਾਨੂੰ ਮੰਤਰੀ ਸਾਹਿਬ ਨੇ ਜਿਹੜਾ ਸਾਨੂੰ ਸਹਿਯੋਗ ਦਿੱਤਾ ਜੀ, ਗਰਾਊਂਡ ਬਣਿਆ ਤਾਂ ਤਾਂ ਹੀ ਅਸੀਂ ਸਾਡੇ ਬੱਚੇ ਇਸ ਕਾਬਲ ਹੋਏ ਆ ਜੀ ਵੀ ਉਹ ਇਸ ਜਾ ਕੇ ਉਹ ਪਰਫੋਰਮ ਕਰ ਰਹੇ ਆ ਜੀ।
ਅੱਛਾ, ਬੇਟੀ ਜਦੋਂ ਘਰ ਵਿੱਚ ਹੋਈ ਹੈ ਤਾਂ ਅੱਜ ਤਾਂ ਸ਼ਾਇਦ ਟਾਈਮ ਨਹੀਂ ਰਿਹਾ ਉਹ ਵਾਲਾ, ਪਰ ਫਿਰ ਵੀ ਕਈ ਵਾਰ ਹੁੰਦਾ ਹੈ, ਵੱਡੇ ਬਜ਼ੁਰਗ ਜਿਹੜੇ ਹੁੰਦੇ ਨੇ ਸੋਚਦੇ ਨੇ ਕਿ ਬੇਟੀ ਹੋ ਗਈ, ਪਰ ਇਹਦਾ ਤੁਹਾਡੀ ਬੇਟੀ ਤੁਹਾਡਾ ਨਾਮ ਪੂਰਾ ਰੋਸ਼ਨ ਕਰ ਰਹੀ ਹੈ।
ਉਹ ਤਾਂ ਹੈ ਤੁਹਾਡੇ ਸਾਹਮਣੇ ਹੈ ਜੀ, ਲੋਕ ਕਹਿ ਰਹੇ ਆ ਜੀ ਬੇਟੀ, ਪਰ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਨੂੰ ਬੇਟੇ ਜਾਂ ਬੇਟੀ 'ਚ ਕੋਈ ਫਰਕ ਕਰਨਾ ਚਾਹੀਦਾ ਜੀ। ਜੇ ਕੋਈ ਕਹਿ ਰਿਹਾ ਵੀ ਕੋਈ ਫਰਕ ਹੈ ਤਾਂ ਤੁਹਾਡੇ ਸਾਹਮਣੇ ਹੈ ਜੀ, ਉਹਨਾਂ ਨੂੰ ਦੇਖ ਲਓ ਜੀ।
ਅੱਛਾ, ਕਹਿੰਦੇ ਕਿ ਲੜਕੀ ਹੈ ਪਰ ਖੇਡਦੀ ਸਾਰਾ ਲੜਕਿਆਂ ਨਾਲ ਮੈਚ ਖੇਡਦੀ ਹੈ, ਸਾਰੇ ਬੱਚਿਆਂ ਨਾਲ ਖੇਡਦੀ ਹੈ, ਤਾਂ ਕਿਵੇਂ ਦਾ ਲੱਗਦਾ ਹੈ ਕਿ ਬੇਟੀ ਬੇਟੇ ਦਾ ਰੋਲ ਅਦਾ ਕਰ ਰਹੀ ਹੈ ਅੱਜ?
ਨਹੀਂ, ਬਹੁਤ ਚੰਗਾ ਮਾਣ ਮਹਿਸੂਸ ਹੁੰਦਾ ਜੀ। ਅਤੇ ਜਿਵੇਂ ਲੋਕਾਂ ਨੂੰ ਇਹੀ ਸੁਨੇਹਾ ਜੀ, ਜਿਵੇਂ ਕੋਈ ਲੋਕ ਬੇਟੇ ਜਾਂ ਬੇਟੀ 'ਚ ਫਰਕ ਕਰਦੇ ਆ ਜੀ, ਵੀ ਉਹ ਇਹ ਫਰਕ ਨਹੀਂ ਕਰਨਾ ਚਾਹੀਦਾ। ਜੇ ਕਿਸੇ ਨੂੰ ਕੋਈ ਲੱਗਦਾ ਕੋਈ ਫਰਕ ਹੈ ਤਾਂ ਉਹਨਾਂ ਨੂੰ ਉਹਨਾਂ ਸਾਹਮਣੇ ਹੈਗਾ ਜੀ, ਦੇਖ ਸਕਦੇ ਆ ਜੀ, ਕੋਈ ਫਰਕ ਨਹੀਂ। ਅੱਜ ਕੱਲ੍ਹ ਵੈਸੇ ਤਾਂ ਕੋਈ ਹੈ ਨਹੀਂ ਫਰਕ ਜੀ, ਪਰ ਜੇ ਕੋਈ ਕਰਦਾ ਤਾਂ ਉਹ ਨਹੀਂ ਕਰਨਾ ਚਾਹੀਦਾ ਜੀ।
ਬਿਲਕੁਲ, ਇਹ ਸਾਰੇ ਸਾਥੀ ਨੇ ਇਹਨਾਂ ਦੇ ਜਿਹੜੇ ਪਿੱਛੇ ਵੇਖ ਸਕਦੇ ਹੋ ਤੁਸੀਂ ਖੜੇ ਹੋਏ, ਸਾਰੇ ਖੇਡਦੇ ਨਾਲ ਇਹਨਾਂ ਦੇ। ਤਾਂ ਇਸ ਬੱਚੀ ਨੇ ਕਮਾਲ ਕਰਕੇ ਵਿਖਾਇਆ ਹੈ ਅਤੇ ਇਹ ਬੱਚੇ ਸਾਰੇ ਇਹਨਾਂ ਦੇ ਨਾਲ ਖੇਡਦੇ ਨੇ। ਗੁਣਸਾਖੀ ਬੱਚੀ ਦਾ ਨਾਮ ਹੈ ਅਤੇ ਇਸ ਵਕਤ ਜੀ ਤਾਂ ਬਿਲਕੁਲ ਜੇਕਰ ਇੱਕ ਲੜਕੀ ਹੋ ਕੇ ਲੜਕਿਆਂ ਦੇ ਵਿੱਚੋਂ ਨਿਕਲ ਕੇ ਇੰਨਾ ਵਧੀਆ ਪਰਫਾਰਮ ਕਰ ਸਕਦੀ ਹੈ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲਾ ਭਵਿੱਖ ਜਿਹੜਾ ਹੈਗਾ ਹੈ, ਇਸ ਬੱਚੀ ਦਾ ਕਿਸ ਤਰੀਕੇ ਦਾ ਹੈ। ਹਾਲ ਦੀ ਘੜੀ ਪੰਜਾਬ ਸਰਕਾਰ ਵੱਲੋਂ ਇੱਕ ਬਿਹਤਰੀਨ ਗਰਾਊਂਡ ਜਿਹੜਾ ਇੱਥੇ ਬਣਾ ਕੇ ਦਿੱਤਾ ਗਿਆ ਹੈ ਅਤੇ ਵਿਸ਼ੇਸ਼ ਤੌਰ ਤੇ ਇਹ ਲੋਕ ਧੰਨਵਾਦ ਵੀ ਕਰ ਰਹੇ ਨੇ ਸਰਕਾਰ ਦਾ ਕਿ ਸਰਕਾਰ ਇਹਨਾਂ ਦਾ ਸਹਿਯੋਗ ਕਰ ਰਹੀ ਹੈ, ਗਰਾਊਂਡ ਬਣਾ ਕੇ ਦੇ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੱਡਾ ਗਰਾਊਂਡ ਇਹਨਾਂ ਨੂੰ ਮਿਲ ਜਾਵੇਗਾ। ਪਰ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਹਰ ਪਾਸੇ ਚਰਚਾ ਜਿਹੜੀ ਹੈਗੀ ਹੈ ਗੁਣਸਾਖੀ ਦੀ ਹੋ ਰਹੀ ਹੈ। ਅੱਜ ਬਿਹਤਰੀਨ ਪਰਫਾਰਮੈਂਸ ਕਰਕੇ ਪੰਜਾਬ ਵਿੱਚੋਂ ਇਹ ਬੱਚੀ ਸਭ ਤੋਂ ਵੱਧ ਰਨ ਬਣਾਉਣ ਵਾਲੀ ਬੱਚੀ ਬਣ ਕੇ ਉੱਭਰ ਕੇ ਸਾਹਮਣੇ ਆਈ ਹੈ। ਮੰਡੀ ਲੱਖੇਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera TV।